ਜਦੋਂ ਨਿੱਕੇ ਹੁੰਦੇ ਸਕੂਲ ਜਾਂਦੇ ਸੀ ਨਾ, ਤਾਂ ਟੀਚਰ ਦਾ ਬਹੁਤ ਜ਼ਿਆਦਾ ਡਰ ਹੁੰਦਾ ਸੀ। ਕਈ ਵਾਰ ਘਰੇ ਕੰਮ ਕਰਨ ਨੂੰ ਮਿਲਣਾ ਤਾਂ ਚੇਤਾ ਭੁੱਲ ਜਾਣਾ ਜਾਂ ਕੰਮ ਕਰਨਾ ਨਹੀਂ, ਤੇ ਫਿਰ ਜਦੋਂ ਸਕੂਲ ਆਉਣਾ ਨਾ ਤਾਂ ਉੱਥੇ ਡਰ ਹੀ ਲੱਗਾ ਰਹਿਣਾ ਵੀ ਜਦੋਂ ਕਾਪੀ ਚੈੱਕ ਹੋ ਗਈ ਸਾਨੂੰ ਕੁੱਟ ਪੈ ਜਾਣੀ। ਹਾਲ ਹੀ ਵਿੱਚ ਨਾ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇੱਕ ਨਿੱਕਾ ਜਿਹਾ ਸਰਦਾਰ ਜਿਸ ਨੂੰ ਮੈਡਮ ਪੁੱਛਦੀ ਪਈ ਏ ਵੀ ਪੁੱਤ ਤੂੰ ਘਰ ਜਾ ਕੇ ਕੰਮ ਕਿਉਂ ਨਹੀਂ ਕੀਤਾ, ਤਾਂ ਇਹ ਪਤੰਦਰ ਡਰਿਆ ਜਿਹਾ ਹੋਇਆ, ਵੇਖਣ ਨੂੰ ਕਿੰਨਾ ਮਾਸੂਮ ਜਿਹਾ ਲੱਗ ਰਿਹਾ ਪਰ ਹੈ ਬਹੁਤ ਤੇਜ਼ ਆ। ਕਹਿੰਦਾ ਵੀ ਮੈਡਮ ਜੀ ਮੈਨੂੰ ਚੇਤਾ ਭੁੱਲ ਗਿਆ ਸੀ, ਮੈਨੂੰ ਹੈ ਤਾਂ ਯਾਦ ਸੀ ਪਰ ਮੈਂ ਭੁੱਲ ਗਿਆ। ਤੇ ਮੈਡਮ ਕਹਿੰਦੀ ਵੀ ਹੁਣ ਤੂੰ ਕਿੱਦਾਂ ਕਰ ਲਿਆ, ਹੁਣ ਤੈਨੂੰ ਕਿਹਨੇ ਯਾਦ ਕਰਵਾਤਾ? ਕਹਿੰਦਾ ਮੈਡਮ ਜੀ ਮੈਨੂੰ ਯਾਦ ਆ ਗਿਆ ਕਿ ਮੈਡਮ ਮੇਰੇ ਥਾਪੜੇ ਮਾਰੂਗੀ, ਤਾਂ ਕਰਕੇ ਮੈਨੂੰ ਯਾਦ ਆ ਗਿਆ ਤੇ ਮੈਂ ਕਰ ਲਿਆ। ਸੱਚੀ ਯਾਰੋ, ਇਹ ਛੋਟੇ ਜਿਹੇ ਬੱਚੇ ਦੀਆਂ ਨਾ ਨੋਨੀਆਂ ਨੋਨੀਆਂ ਜੀਆਂ ਗੱਲਾਂ ਸੁਣ ਕੇ ਮਨ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ, ਪੁਰਾਣਾ ਸਮਾਂ ਚੇਤੇ ਆ ਜਾਂਦਾ ਹੈ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਇਕੱਠੇ ਬੈਠ ਕੇ ਦੇਖਦੇ ਹਾਂ।
ਮੈਨੂੰ ਜਵਾਬ ਨਹੀਂ ਪਤਾ ਜੀ ਇਹਦਾ ਜੀ।
ਨਾ ਜਵਾਬ ਕਿਉਂ ਕਿਉਂ ਪੁੱਤ ਜਵਾਬ ਕਿਉਂ ਨਹੀਂ ਪਤਾ? ਦੋ ਦੋ ਵਜੇ ਘਰੇ ਚਲਾ ਗਿਆ, ਘਰੇ ਜਾ ਕੇ ਕੀਤਾ ਕੀ ਤੈਨੂੰ ਪਤਾ ਨਹੀਂ?
ਮੇਰਾ ਥੋੜਾ ਨਾ ਕੰਮ ਲੈ ਗਿਆ ਜੀ ਜੀ
ਕਾਹਦਾ ਥੋੜਾ ਕੰਮ ਰਹਿ ਗਿਆ ਸੀਗਾ?
ਕਾਪੀ ਦਾ ਜੀ।
ਫੇਰ ਤੂੰ ਤਾਂ ਸਾਰਾ ਹੀ ਹੁਣ ਕਰ ਰਿਹਾ, ਸਾਰਾ ਹੁਣ ਕੀਤਾ ਨਾ ਕੰਮ,
ਜੀ।
ਸਾਰਾ ਕੰਮ ਹੁਣ ਕੀਤਾ ਨਾ ਪੁੱਤ? ਕਿਉਂ ਕੀਤਾ ਹੁਣ? ਘਰੇ ਕੀ ਕਰਦਾ ਹੁੰਦਾ,
ਮੈਡਮ ਜੀ ਜੀ ਕੰਮ ਕਰਕੇ ਖੇਡ ਹੁੰਦਾ ਜੀ।
ਕੀ ਕਰਦਾ ਹੁੰਦਾ ਪੁੱਤ ਘਰੇ?
ਮੈਡਮ ਜੀ ਮੈਂ ਤਾਂ ਜੀ ਕੰਮ ਕਰਕੇ ਫੇਰ ਖੇਡਦਾ ਹੁੰਦਾ ਜੀ।
ਹਾਂ, ਫਿਰ ਕੱਲ ਕੰਮ ਕਿਉਂ ਨਹੀਂ ਕੀਤਾ ਫਿਰ?
ਕੇ ਕਰਕੇ ਖੇਡਦਾ ਹੁੰਦਾ ਜੀ।
ਠੀਕ ਹੈ, ਹਾਂ ਤੂੰ ਤਾਂ ਕੰਮ ਕਰਕੇ ਖੇਡਦਾ ਹੁੰਦਾ ਨਾ ਅੰਸ਼ੂ, ਫਿਰ ਕੱਲ ਕੰਮ ਕਿਉਂ ਕਰਕੇ ਕਿਉਂ ਨਹੀਂ ਖੇਡਿਆ ਪੁੱਤ?
ਮੈਂ ਭੁੱਲ ਗਿਆ ਜੀ ਜੀ
ਕੀ ਭੁੱਲ ਗਿਆ? ਤੈਨੂੰ ਪਤਾ ਨਹੀਂ ਸੀ ਕੰਮ ਦਿੱਤਾ ਹੋਇਆ ਹੁਣ?
ਹਾਂਜੀ, ਮੈਂ ਭੁੱਲ ਗਿਆ ਜੀ ਜੀ।
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਭੁੱਲ ਗਿਆ। ਫਿਰ ਤੈਨੂੰ ਹੁਣ ਕਿਵੇਂ ਚੇਤਾ ਆ ਗਿਆ ਪੁੱਤ? ਹੁਣ ਕਿਹਨੇ ਚੇਤਾ ਕਰਾਇਆ ਤੈਨੂੰ?
ਹਮ, ਮੈਨੂੰ ਯਾਦ ਆ ਗਿਆ ਜੀ ਜੀ ਹਮ, ਮੈਂ ਮੇਰੇ ਤਾਪੜੇ ਲਾਊਗੀ।
ਹਾਂ, ਤੈਨੂੰ ਥੱਪੜੇ ਕਿੱਦਾਂ ਲਾਏ ਆ ਮੈਂ? ਤੈਨੂੰ ਥੱਪੜੇ ਲਾਏ ਆ ਕਦੀ? ਹੈਂ ਦੱਸੀ, ਤੈਨੂੰ ਕਦੀ ਥੱਪੜ ਪਏ ਆ? ਮਾਰੇ ਕਦੀ ਥੱਪੜ ਤੈਨੂੰ ਮੈਂ? ਨਹੀਂ ਮਾਰਿਆ ਨਾ? ਫਿਰ ਤੈਨੂੰ ਇਹ ਕਿਵੇਂ ਚੇਤਾ ਆ ਗਿਆ ਕਿ ਮੈਡਮ ਥੱਪੜੇ ਲਾਊਗੀ? ਤੈਨੂੰ ਕਿੱਦਾਂ ਥੱਪੜ ਪਿਆ ਦੱਸ? ਪਿਆ ਕਦੇ? ਫੇਰ ਪਰ ਮੈਨੂੰ ਲੱਗਦਾ ਅੱਜ ਪੈ ਜਾਣੇ ਚਾਹੀਦੇ ਆ, ਹਨਾ? ਛੋਟਾ ਜਿਹਾ ਤਾਂ ਪੈ ਜਾਣਾ ਚਾਹੀਦਾ ਅੱਜ, ਹੈਂ? ਲਾ ਦਈਏ ਫਿਰ ਇੱਕ ਅੱਜ? ਹਾਂ, ਮੈਂ ਕਹਿੰਦੀ ਲਾ ਦਿੰਦੇ ਆ ਇੱਕ ਛੋਟਾ ਜਿਹਾ।
ਲਾਇਓ ਨਾ।
ਲਾਇਓ ਕਿਉਂ ਨਾ? ਤੂੰ ਕਿਹੜਾ ਮੇਰੀ ਗੱਲ ਮੰਨਦਾ ਜਿਹੜੀ ਮੈਂ ਤੇਰੀ ਮੰਨਾਂਗੀ? ਮੈਂ ਤੈਨੂੰ ਰੋਜ਼ ਸਮਝਾਉਣੀ ਆ ਪੁੱਤ, ਜਾ ਕੇ ਪਹਿਲਾਂ ਕੰਮ ਕਰਨਾ ਹੈ, ਹਨਾ? ਪਰ ਤੂੰ ਕਦੀ ਵੀ ਨਹੀਂ ਕਰਦਾ ਕੰਮ। ਤੂੰ ਹਰ ਰੋਜ਼ ਸਕੂਲ ਜਾ ਕੇ ਕੰਮ ਕਰਦਾ, ਹਨਾ? ਸਕੂਲ ਚ ਕਰਦਾ ਨਾ ਆ ਕੇ? ਫੇਰ
ਮੈਡਮ ਜੀ ਸਾਰੇ ਦਾ ਤਾਂ ਅਗਲੀ ਵਾਰ ਕੱਲ ਅਗਲੀ ਵਾਰ
ਕਰਦੀ ਹੈ ਪਰੇਡ ਅੱਜ ਇੱਕ ਵਾਰੀ? ਹਾਂ,
ਕਰੂੰਗਾ ਜੀ।
ਪੱਕਾ ਪ੍ਰੋਮਿਸ? ਹੱਸ ਕੇ ਹਾਂ, ਐਵੇਂ ਨਹੀਂ ਕਰਨਾ ਹੈਗਾ, ਤੂੰ ਫਸਟ ਆਉਣਾ, ਠੀਕ ਹੈ? ਹਾਂ, ਸਿਆਣਾ ਬੱਚਾ ਹੈ। ਹਾਂ।
ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਨਿੱਕੇ ਹੁੰਦੇ ਕੀ ਤੁਸੀਂ ਵੀ ਇਦਾਂ ਕਰਦੇ ਹੁੰਦੇ ਸੀ, ਤੇ ਆਪਣੇ ਬਚਪਨ ਦੇ ਯਾਰ ਤੇ ਹੋਰਾਂ ਨੂੰ ਵੀ ਇਹ ਵੀਡੀਓ ਨੂੰ ਸੈਂਡ ਜ਼ਰੂਰ ਕਰਿਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।